ਜੋ ਆਖਦਾ ਦਿਲ ਦਾ ਨੀ ਮਾੜਾ ਤੇਰਾ ਸਿੱਧੂ ਮੂਸੇਵਾਲਾ, ਅਤੇ ਨਾਲ ਹੀ ਇਹ ਵੀ ਕਹਿੰਦਾ ਹੈ ਕਿ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਔਰ ਇਹ ਸਤਰਾਂ ਸਾਫ਼ ਢੁੱਕਦੀਆਂ ਨੇ ਖੁਦ ਸਿੱਧੂ ਮੂਸੇਵਾਲਾ ਤੇ। ਹਾਲ ਹੀ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਗਾਣਾ ਰਿਲੀਜ਼ ਹੋਇਆ ਈਸਟ ਸਾਈਡ ਫਲੋ, ਜਿਸ ਨੂੰ ਬੇਹੱਦ ਜ਼ਿਆਦਾ ਪਸੰਦ ਕੀਤਾ ਗਿਆ, ਔਰ ਹੁਣ ਸਿੱਧੂ ਮੂਸੇਵਾਲਾ ਨੇ ਇੱਕ ਹੋਰ ਦਿੱਤਾ ਸਰਪ੍ਰਾਈਜ਼ ਆਪਣੇ ਫੈਨਸ ਨੂੰ ਆਪਣੀ ਇੱਕ ਫੋਟੋ ਸ਼ੇਅਰ ਕਰਦਿਆਂ ਹੋਇਆਂ, ਜਿਸ ਦੇ ਵਿੱਚ ਉਹਨਾਂ ਦੇ ਨਾਲ ਨਜ਼ਰ ਆ ਰਹੇ ਨੇ mozzy, ਜੋ ਇੱਕ ਅਮਰੀਕਨ ਹਿਪ ਹੌਪ ਆਰਟਿਸਟ ਨੇ। ਅਤੇ ਇਸ ਫੋਟੋ ਨੂੰ ਸ਼ੇਅਰ ਕਰਦਿਆਂ ਹੋਇਆਂ ਸਿੱਧੂ ਮੂਸੇਵਾਲਾ ਨੇ ਕੈਪਸ਼ਨ 'ਚ ਲਿਖਿਆ my homie at the rate Mozzy hashtag soon, ਯਾਨੀ ਕਿ mozzy ਦੇ ਨਾਲ ਬਹੁਤ ਹੀ ਜਲਦ ਕੋਲੈਬੋਰੇਸ਼ਨ ਲੈ ਕੇ ਆ ਸਕਦੇ ਨੇ ਸਿੱਧੂ ਮੂਸੇਵਾਲਾ। ਜਿਸ ਤਰੀਕੇ ਦੇ ਨਾਲ ਫੋਟੋ ਦੀ ਕੈਪਸ਼ਨ ਹੈ ਮਾਈ ਹੋਮੀ, ਲੱਗਦਾ ਹੈ ਕਿ ਗਾਣੇ ਦਾ ਟਾਈਟਲ ਹੋਏਗਾ ਮਾਈ ਹੋਮੀ। ਫਿਲਹਾਲ ਇਸ ਦੇ ਵਿੱਚ ਬਿਗ ਬਰਡ ਜਾਂ ਸਨੀ ਮੋਲਟਨ ਨਜ਼ਰ ਆਉਣਗੇ ਜਾਂ ਨਹੀਂ, ਇਹ ਤਾਂ ਵਕਤ ਆਉਣ ਤੇ ਖੁਦ ਹੀ ਪਤਾ ਚੱਲੇਗਾ। ਤੁਹਾਨੂੰ mozzy ਅਤੇ ਸਿੱਧੂ ਮੂਸੇਵਾਲਾ ਦੀ ਕੋਲੈਬੋਰੇਸ਼ਨ ਦਾ ਹੁਣ ਕਿੰਨਾ ਕੁ ਇੰਤਜ਼ਾਰ ਹੈ, ਸਾਨੂੰ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਡ੍ਰੌਪ ਕਰੋ।